ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ Yirmiya ਦਾ ਇਕਤਾਲੀਵਾਂ ਅਧਿਆਇ, ਬਾਬਲ ਦੀ ਸਜ਼ਾ, ਸਾਰਿਆਂ ਲਈ ਹੁਕਮ। ਪਹਿਲੀ ਆਇਤ। ਯਹੋਵਾ ਇਉਂ ਫਰਮਾਉਂਦਾ ਹੈ, ਵੇਖ, ਮੈਂ ਇੱਕ ਨਾਸ਼ ਕਰਨ ਵਾਲੀ ਹਵਾ ਚਲਾਉਂਦਾ ਚਲਾਵਾਂਗਾ ਬਾਬਲ ਦੇ ਵਿਰੁੱਧ, ਲੈਬ ਕਮਾਈ ਦੇ ਵਿਰੁੱਧ। ਦੂਸਰੀ ਆਇਤ। ਮੈਂ ਬਾਬਲ ਲਈ ਉਡਾਵੇਂ ਘੱਲਾਂਗਾ, ਉਹ ਉਸ ਨੂੰ ਉਡਾਉਣਗੇ, ਉਹ ਦੇਸ ਨੂੰ ਸੱਖਣਾ ਕਰਨਗੇ, ਜਦ ਉਹ ਆਲੇ ਦੁਆਲਿਓਂ ਉਸ ਦੇ ਵਿਰੁੱਧ ਉਸ ਦੀ ਬਿਪਤਾ ਦੇ ਦਿਨ ਹੋਣਗੇ। ਤੀਸਰੀ ਆਇਤ। ਤੀਰ-ਅੰਦਾਜ਼ ਆਪਣਾ ਧਨੁਖ ਤੀਰਅੰਦਾਜ਼ ਦੇ ਵਿਰੁੱਧ ਚੜ੍ਹਾਵੇ ਅਤੇ ਉਹਦੇ ਵਿਰੁੱਧ ਜੋ ਆਪਣੇ ਆਪ ਨੂੰ ਸੰਜਮ ਵਿੱਚ ਚੁੱਕਦਾ ਹੈ। ਤੁਸੀਂ ਉਸ ਦੇ ਜਵਾਨਾਂ ਦਾ ਸਰਫਾ ਨਾ ਕਰੋ, ਉਸ ਦੀ ਸਾਰੀ ਸੈਨਾ ਦਾ ਸਤਿਆਨਾਸ਼ ਕਰ ਦਿਓ। ਚੌਥੀ ਆਇਤ। ਉਹ ਮਾਰੇ ਜਾ ਕੇ ਕਸਦੀਆਂ ਦੇ ਦੇਸ ਵਿੱਚ ਡਿੱਗਣਗੇ, ਵਿੰਨ੍ਹੇ ਹੋਏ ਉਸ ਦੀਆਂ ਗਲੀਆਂ ਵਿੱਚ। ਪੰਜਵੀਂ ਆਇਤ। ਕਿਉਂ ਜੋ ਇਸਰਾਏਲ ਅਰ ਯਹੂਦਾ ਸੈਨਾ ਦੇ ਯਹੋਵਾ ਆਪਣੇ ਪਰਮੇਸ਼ੁਰ ਵੱਲੋਂ ਤਿਆਗੇ ਨਾ ਗਏ, ਭਾਵੇਂ ਉਹ ਉਹਨਾਂ ਦੇ ਦੇਸ ਇਸਰਾਏਲ ਦੇ ਪਵਿੱਤਰ ਪੁਰਖ ਦੇ ਅੱਗੇ ਦੋਸ਼ ਨਾਲ ਭਰਿਆ ਹੋਇਆ ਹੈ। ਛੇਵੀਂ ਆਇਤ। ਬਾਬਲ ਦੇ ਵਿਚਕਾਰੋਂ ਨੱਠੋ, ਹਰੇਕ ਮਨੁੱਖ ਆਪਣੀ ਜਾਨ ਬਚਾਵੇ, ਉਸ ਦੀ ਬਦੀ ਵਿੱਚ ਮਾਰੇ ਨਾ ਜਾਓ, ਕਿਉਂ ਜੋ ਇਹ ਯਹੋਵਾ ਦੇ ਬਦਲਾ ਦਾ ਵੇਲਾ ਹੈ, ਉਹ ਉਸ ਉਹ ਉਸ ਨੂੰ ਵੱਟਾ ਦੇਵੇਗਾ। ਸੱਤਵੀਂ ਆਇਤ। ਬਾਬਲ ਯਹੋਵਾ ਦੇ ਹੱਥ ਵਿੱਚ ਸੋ ਇੱਕ ਸੋਨੇ ਦਾ ਕਟੋਰਾ ਸੀ, ਜਿਸ ਸਾਰੀ ਧਰਤੀ ਨੂੰ ਨਸ਼ਈ ਕੀਤਾ। ਕੌਮਾਂ ਨੇ ਉਸ ਦੀ ਮੱਧ ਪੀਤੀ, ਇਸ ਲਈ ਕੌਮਾਂ ਖੀਵੀਆਂ ਹੋ ਗਈਆਂ। ਅੱਠਵੀਂ ਆਇਤ। ਬਾਬਲ ਮਲਕੜੇ ਡਿੱਗ ਪਿਆ ਅਤੇ ਭੰਨਿਆ ਤੋੜਿਆ ਗਿਆ। ਉਸ ਦੇ ਉਸ ਦੇ ਉੱਤੇ ਰੋਵੋ, ਉਸ ਦੇ ਦੁੱਖ ਲਈ ਬਲਸਾਨ ਲਓ, ਸ਼ਾਇਦ ਉਹ ਚੰਗਾ ਹੋ ਜਾਵੇ। ਨੌਵੀਂ ਆਇਤ। ਅਸੀਂ ਤਾਂ ਬਾਬਲ ਨੂੰ ਚੰਗਾ ਕਰਨਾ ਚਾਹੁੰਦੇ ਸਾਂ, ਪਰ ਉਹ ਚੰਗਾ ਨਾ ਹੋਇਆ। ਤੁਸੀਂ ਉਸ ਨੂੰ ਵੰਡੋ, ਉਸ ਨੂੰ ਛੱਡੋ, ਆਓ, ਅਸੀਂ ਹਰੇਕ ਆਪਣੇ ਦੇਸ ਨੂੰ ਤੁਰ ਚੱਲੀਏ, ਕਿਉਂ ਜੋ ਉਸ ਦਾ ਨਿਆਂ ਆਕਾਸ਼ ਦੇ ਨੇੜੇ ਅੱਪੜਿਆ ਅਤੇ ਬੱਦਲਾਂ ਤੀਕ ਉੱਠ ਗਿਆ ਹੈ। ਦਸਵੀਂ ਆਇਤ। ਯਹੋਵਾ ਨੇ ਸਾਡੇ ਧਰਮ ਨੂੰ ਪ੍ਰਗਟ ਕੀਤਾ, ਆਓ ਸਿਯੋਨ ਵਿੱਚ ਯਹੋਵਾ ਆਪਣੇ ਪਰਮੇਸ਼ੁਰ ਦਾ ਕੰਮ ਦਾ ਵਰਣਨ ਕਰੀਏ। ਗਿਆਰ੍ਹਵੀਂ ਆਇਤ। ਤੀਰਾਂ ਨੂੰ ਤਿੱਖਾ ਕਰੋ, ਢਾਲਾਂ ਨੂੰ ਤਕੜਾਈ ਨਾਲ ਫੜੋ। ਯਹੋਵਾ ਦੀ ਮਨਾਦੀ ਯਹੋਵਾ ਨੇ ਮਾਦੀ ਪਾਤਸ਼ਾਹ ਦੀ ਰੂਹ ਨੂੰ ਪ੍ਰੇਰਿਆ ਹੈ, ਕਿਉਂ ਜੋ ਉਸ ਦਾ ਪ੍ਰਯੋਜਨ ਬਾਬਲ ਦੇ ਉਜਾੜ ਦੇਣ ਦਾ ਹੈ। ਇਹ ਯਹੋਵਾ ਦਾ ਬਦਲਾ, ਹਾਂ, ਉਸ ਦੀ ਹੈਕਲ ਦਾ ਬਦਲਾ ਹੈ। ਬਾਰ੍ਹਵੀਂ ਆਇਤ। ਬਾਬਲ ਦੀ ਫਸੀਲ ਦੇ ਵਿਰੁੱਧ ਝੰਡਾ ਖੜ੍ਹਾ ਕਰੋ, ਪਹਿਰੇ ਨੂੰ ਤਕੜਾ ਕਰੋ, ਪਹਿਰੇਦਾਰ ਨੂੰ ਕਾਇਮ ਕਰੋ, ਘਾਤ ਦੇ ਥਾਂ ਤਿਆਰ ਕਰੋ, ਕਿਉਂ ਜੋ ਯਹੋਵਾ ਨੇ ਜੋ ਮਤਾ ਪਕਾਇਆ ਹੈ ਸੋ ਕੀਤਾ ਵੀ, ਜਿਹੜਾ ਉਸ ਨੇ ਬਾਬਲ ਦੇ ਵਾਸੀਆਂ ਦੇ ਵਿਖੇ ਬੋਲਿਆ ਸੀ। ਤੇਰ੍ਹਵੀਂ ਆਇਤ। ਬਹੁਤੇ ਖਜ਼ਾਨਾ ਖਜ਼ਾਨਿਆਂ ਵਾਲੀਏ, ਤੂੰ ਜਿਹੜੀ ਬਹੁਤੇ ਪਾਣੀਆਂ ਉੱਤੇ ਵਸਦੀ ਹੈਂ, ਤੇਰਾ ਅੰਤ ਆ ਗਿਆ, ਤੇਰੀ ਮਾਰ-ਧਾੜ ਦਾ ਹਾੜਾ ਭਰ ਹਾੜਾ ਭਰ ਗਿਆ। ਚੌਦ੍ਹਵੀਂ ਆਇਤ। ਸੈਨਾ ਦੇ ਯਹੋਵਾ ਨੇ ਆਪਣੀ ਜਾਨ ਦੀ ਸਹੁੰ ਖਾਧੀ ਹੈ, ਮੈਂ ਜ਼ਰੂਰ ਤੈਨੂੰ ਆਦਮੀਆਂ ਨਾਲ ਸਲਾ ਵਾਂਝ ਭਰ ਦਿਆਂਗਾ, ਕਿਉਂ ਜੋ ਉਹ।
ਉਹ ਤੇਰੇ ਉੱਤੇ ਫ਼ਤਿਹ ਦਾ ਨਾਅਰਾ ਮਾਰਨਗੇ। ਪੰਦਰ੍ਹਵੀਂ ਆਇਤ। ਉਹਨੇ ਧਰਤੀ ਨੂੰ ਆਪਣੀ ਸ਼ਕਤੀ ਨਾਲ ਬਣਾਇਆ, ਆਪਣੀ ਬੁੱਧ ਨਾਲ ਜਗਤ ਨੂੰ ਕਾਇਮ ਕੀਤਾ ਅਤੇ ਆਪਣੀ ਸਮਝ ਨਾਲ ਆਕਾਸ਼ ਨੂੰ ਤਾਣਿਆ। ਸੋਲ੍ਹਵੀਂ ਆਇਤ। ਜਦ ਉਹ ਆਪਣੀ ਆਵਾਜ਼ ਚੁੱਕਦਾ, ਤਾਂ ਆਕਾਸ਼ ਵਿੱਚ ਪਾਣੀਆਂ ਦਾ ਰੌਲਾ ਹੁੰਦਾ। ਉਹ ਧਰਤੀ ਦੇ ਕੰਢਿਆਂ ਤੋਂ ਭਾਫ਼ ਨੂੰ ਚੁੱਕਦਾ, ਉਹ ਮੀਂਹ ਲਈ ਬਿਜਲੀ ਬਣਾਉਂਦਾ, ਉਹ ਆਪਣੇ ਖ਼ਜ਼ਾਨਿਆਂ ਤੋਂ ਹਵਾ ਵਗਾਉਂਦਾ ਹੈ। ਸਤਾਰ੍ਹਵੀਂ ਆਇਤ। ਹਰੇਕ ਆਦਮੀ ਵਹਿਸ਼ੀ ਅਤੇ ਅਣਜਾਣ ਹੋ ਗਿਆ ਹੈ, ਹਰੇਕ ਸਰਾਫ਼ ਆਪਣੀ ਮੂਰਤ ਤੋਂ ਸ਼ਰਮਿੰਦਾ ਹੈ, ਕਿਉਂ ਜੋ ਉਸ ਦੀ ਢਾਲੀ ਹੋਈ ਮੂਰਤ ਝੂਠੀ ਹੈ, ਉਹਨਾਂ ਵਿੱਚ ਸਾਹ ਨਹੀਂ। ਅਠਾਰ੍ਹਵੀਂ ਆਇਤ। ਉਹ ਫੋਕੇ ਹਨ ਅਤੇ ਧੋਖੇ ਦਾ ਕੰਮ ਹੈ, ਉਹ ਆਪਣੀ ਸਜ਼ਾ ਦੇ ਵੇਲੇ ਨਾਸ਼ ਹੋ ਜਾਣਗੇ। ਉੱਨੀਵੀਂ ਆਇਤ। ਯਾਕੂਬ ਦਾ ਹਿੱਸਾ ਉਹਨਾਂ ਵਰਗਾ ਨਹੀਂ, ਕਿਉਂ ਜੋ ਉਹ ਉਹਨਾਂ ਸਭਨਾਂ ਦਾ ਸਿਰਜਣਹਾਰ ਹੈ, ਉਹ ਉਸ ਦੀ ਮਿਲਖ ਦਾ ਗੋਤ ਹੈ, ਸੈਨਾ ਦਾ ਯਹੋਵਾਹ ਉਹਦਾ ਨਾਮ ਹੈ। ਵੀਹਵੀਂ ਆਇਤ। ਤੂੰ ਮੇਰੇ ਲਈ ਹਥੌੜਾ ਅਤੇ ਲੜਾਈ ਦਾ ਹਥਿਆਰ ਹੈਂ, ਤੇਰੇ ਨਾਲ ਮੈਂ ਕੌਮਾਂ ਨੂੰ ਭੰਨਾਂਗਾ, ਤੇਰੇ ਨਾਲ ਪਾਤਸ਼ਾਹੀਆਂ ਦਾ ਨਾਸ਼ ਕਰਾਂਗਾ। ਇੱਕੀਵੀਂ ਆਇਤ। ਮੈਂ ਤੇਰੇ ਨਾਲ ਘੋੜੇ ਅਤੇ ਉਸ ਦੇ ਸਵਾਰ ਨੂੰ ਭੰਨ ਸੁੱਟਾਂਗਾ, ਮੈਂ ਤੇਰੇ ਨਾਲ ਰੱਥ ਅਤੇ ਸਾਰਥੀ ਨੂੰ ਭੰਨ ਸੁੱਟਾਂਗਾ। ਬਾਈਵੀਂ ਆਇਤ। ਮੈਂ ਤੇਰੇ ਨਾਲ ਮਨੁੱਖ ਅਤੇ ਤੀਵੀਂ ਨੂੰ ਭੰਨ ਸੁੱਟਾਂਗਾ, ਮੈਂ ਤੇਰੇ ਨਾਲ ਬੁੱਢੇ ਅਤੇ ਜਵਾਨ ਨੂੰ ਭੰਨ ਸੁੱਟਾਂਗਾ, ਮੈਂ ਤੇਰੇ ਨਾਲ ਗੱਭਰੂ ਅਤੇ ਕੁਆਰੀ ਨੂੰ ਭੰਨ ਸੁੱਟਾਂਗਾ। ਤੇਈਵੀਂ ਆਇਤ। ਮੈਂ ਤੇਰੇ ਨਾਲ ਅਯਾਲੀ ਅਤੇ ਉਸ ਦੇ ਇੱਜੜ ਨੂੰ ਭੰਨ ਸੁੱਟਾਂਗਾ, ਮੈਂ ਤੇਰੇ ਨਾਲ ਹਾਲੀ ਅਤੇ ਉਸ ਦੇ ਯੋਗ ਨੂੰ ਭੰਨ ਸੁੱਟਾਂਗਾ, ਮੈਂ ਤੇਰੇ ਨਾਲ ਸੂਬੇਦਾਰਾਂ ਅਤੇ ਰਈਸਾਂ ਨੂੰ ਭੰਨ ਸੁੱਟਾਂਗਾ। ਚੌਵੀਵੀਂ ਆਇਤ। ਮੈਂ ਬਾਬਲ ਨੂੰ ਅਤੇ ਕਸਦੀਆਂ ਦੇ ਸਾਰੇ ਵਾਸੀਆਂ ਨੂੰ ਉਸ ਸਾਰੀ ਬੁਰਿਆਈ ਦਾ, ਜਿਹੜਾ ਉਹਨਾਂ ਸਿਯੋਨ ਵਿੱਚ ਤੁਹਾਡੇ ਵੇਖਦਿਆਂ ਕੀਤੀ, ਬਦਲਾ ਦਿਆਂਗਾ, ਯਹੋਵਾ ਦਾ ਵਾਕ ਹੈ। ਪੱਚੀਵੀਂ ਆਇਤ। ਵੇਖ, ਹੇ ਨਾਸ਼ ਕਰਨ ਵਾਲੇ ਪਹਾੜ, ਮੈਂ ਤੇਰੇ ਵਿਰੁੱਧ ਹਾਂ, ਯਹੋਵਾ ਦਾ ਵਾਕ ਹੈ, ਜਿਸ ਨੇ ਸਾਰੀ ਧਰਤੀ ਨੂੰ ਨਾਸ਼ ਕਰ ਦਿੱਤਾ। ਮੈਂ ਤੇਰੇ ਵਿਰੁੱਧ ਆਪਣਾ ਹੱਥ ਪਸਾਰਾਂਗਾ ਅਤੇ ਤੈਨੂੰ ਚੱਟਾਨਾਂ ਵਿੱਚ ਰੇੜ੍ਹ ਦਿਆਂਗਾ, ਤੈਨੂੰ ਬਲਿਆ ਹੋਇਆ ਪਹਾੜ ਬਣਾ ਦਿਆਂਗਾ। ਛੱਬੀਵੀਂ ਆਇਤ। ਉਹ ਤੇਰੇ ਵਿੱਚੋਂ ਨਾ ਕੋਈ ਪੱਥਰ ਖੂੰਜੇ ਲਈ, ਨਾ ਕੋਈ ਪੱਥਰ ਨੀਹਾਂ ਲਈ ਲੈਣਗੇ, ਪਰ ਤੂੰ ਸਦਾ ਲਈ ਵੀਰਾਨ ਰਹੇਂਗਾ, ਯਹੋਵਾ ਦਾ ਵਾਕ ਹੈ। ਸਤਾਈਵੀਂ ਆਇਤ। ਤੁਸੀਂ ਦੇਸ ਵਿੱਚ ਝੰਡਾ ਖੜ੍ਹਾ ਕਰੋ, ਕੌਮਾਂ ਵਿੱਚ ਤੁਰ੍ਹੀ ਫੂਕੋ, ਕੌਮਾਂ ਨੂੰ ਉਹਦੇ ਵਿਰੁੱਧ ਤਿਆਰ ਕਰੋ, ਪਾਤਸ਼ਾਹੀਆਂ ਨੂੰ ਉਸ ਦੇ ਵਿਰੁੱਧ ਬੁਲਾਓ, ਅਰਥਾਤ ਅਰਾਗਤ, ਮਿੰਨੀ ਅਤੇ ਅਸ਼ਕਨਜ਼ ਨੂੰ ਉਹਦੇ ਵਿਰੁੱਧ ਸੈਨਾਪਤੀ ਠਹਿਰਾਓ, ਵਾਲਾਂ ਵਾਲੀ ਸਲਾਂ ਵਾਂਗ ਘੋੜਿਆਂ ਨੂੰ ਚੜ੍ਹਾ ਲਿਆਓ। ਅਠਾਈਵੀਂ ਆਇਤ। ਉਹਦੇ ਵਿਰੁੱਧ ਕੌਮਾਂ ਨੂੰ ਤਿਆਰ ਕਰੋ, ਮਾਦੀ ਬਾਦਸ਼ਾਹ ਨੂੰ, ਉਹਦੇ ਸੂਬੇਦਾਰਾਂ ਨੂੰ, ਉਹਦੇ ਸਾਰੇ ਰਈਸਾਂ ਨੂੰ, ਉਹਦੀ ਹਕੂਮਤ ਦੇ ਸਾਰੇ ਦੇਸਾਂ ਨੂੰ। ਉਨੱਤੀਵੀਂ ਆਇਤ। ਉਹ ਦੇਸ ਕੰਬਦਾ ਹੈ ਅਤੇ ਪੀੜਾਂ ਲੱਗੀਆਂ ਹੋਈਆਂ ਹਨ, ਕਿਉਂ ਜੋ ਯਹੋਵਾ ਦੇ ਪ੍ਰਯੋਜਨ ਬਾਬਲ ਦੇ ਵਿਰੁੱਧ ਕਾਇਮ ਹਨ, ਭਈ ਬਾਬਲ ਦੇ ਦੇਸ ਨੂੰ ਵੀਰਾਨ ਕਰੇ, ਜਿਸ ਦੇ ਵਿੱਚ ਨਾ ਕੋਈ ਵਸੇ।
ਤੀਹਵੀਂ ਆਇਤ। ਬਾਬਲ ਦਿਆਂ ਸੂਰਮਿਆਂ ਨੇ ਲੜਨਾ ਛੱਡ ਦਿੱਤਾ, ਉਹਨਾਂ ਆਪਣੇ ਗੜ੍ਹਾਂ ਵਿੱਚ ਰਹਿੰਦੇ ਹਨ, ਉਹਨਾਂ ਦੀ ਸੂਰਮਗਤੀ ਘਟ ਗਈ ਹੈ। ਉਹ ਤੀਵੀਆਂ ਵਾਂਝ ਹੋ ਗਏ, ਉਹਦੇ ਵੱਸ ਸੜ ਗਏ, ਉਹਦੇ ਅਰਲ ਤੋੜੇ ਗਏ। ਇਕੱਤੀਵੀਂ ਆਇਤ। ਇੱਕ ਨੱਠਣ ਵਾਲੀ ਵਾਲਾ ਦੂਜੇ ਨੱਠਣ ਵਾਲੇ ਨੂੰ ਮਿਲਣ ਲਈ ਅਤੇ ਇੱਕ ਦੱਸਣ ਵਾਲਾ ਦੂਜੇ ਦੱਸਣ ਵਾਲੇ ਨੂੰ ਮਿਲਣ ਲਈ ਨੱਠੇਗਾ, ਬਾਬਲ ਦੇ ਬਾਦਸ਼ਾਹ ਨੂੰ ਦੱਸਣ ਲਈ ਭਈ ਉਹਦਾ ਸ਼ਹਿਰ ਹਰ ਪਾਸਿਓਂ ਲੈ ਲਿਆ ਗਿਆ। ਬੱਤੀਵੀਂ ਆਇਤ। ਪੱਤਣ ਦੀ ਖੋਹ ਲਏ ਗਏ, ਕਾਨੇ ਅੱਗ ਨਾਲ ਸਾੜੇ ਗਏ ਅਤੇ ਯੋਧੇ ਘਾਬਰ ਗਏ। ਤੇਤੀਵੀਂ ਆਇਤ। ਸੈਨਾ ਦੇ ਯਹੋਵਾਹ ਇਸਰਾਏਲ ਦਾ ਪਰਮੇਸ਼ੁਰ ਇਉਂ ਕਹਿੰਦਾ ਹੈ ਕਿ ਬਾਬਲ ਦੀ ਧੀ ਪਿੜ ਵਾਂਝ ਉਸ ਵੇਲੇ ਜਦ ਗਾਉਂਦੇ ਹਨ, ਥੋੜ੍ਹਾ ਚਿਰ ਬਾਕੀ ਹੈ ਕਿ ਉਹਦੀ ਫ਼ਸਲ ਦਾ ਵੇਲਾ ਆ ਜਾਵੇਗਾ। ਚੌਂਤੀਵੀਂ ਆਇਤ। ਬਾਬਲ ਦੇ ਪਾਤਸ਼ਾਹ ਨਬੂਕਦਨੱਸਰ ਨੇ ਮੈਨੂੰ ਭਖ ਲਿਆ, ਉਹਨੇ ਮੈਨੂੰ ਭੰਨ ਸੁੱਟਿਆ ਹੈ, ਉਹਨੇ ਮੈਨੂੰ ਇੱਕ ਸੱਖਣਾ ਭਾਂਡਾ ਕਰ ਦਿੱਤਾ। ਉਸ ਨੇ ਸਰਾਲ ਵਾਂਝ ਮੈਨੂੰ ਹੜੱਪ ਲਿਆ, ਉਹਨੇ ਮੈਨੂੰ ਢਿੱਡ ਉਹਨੇ ਆਪਣੇ ਢਿੱਡ ਨੂੰ ਮੇਰਿਆਂ ਪਦਾਰਥਾਂ ਨਾਲ ਭਰ ਲਿਆ, ਉਹਨੇ ਮੈਨੂੰ ਕੱਢ ਦਿੱਤਾ। ਪੈਂਤੀਵੀਂ ਆਇਤ। ਸੀਯੋਨ ਦੇ ਵਾਸਣ ਵਾਲੀ ਆਖੇਗੀ, ਮੇਰਾ ਅਤੇ ਮੇਰੇ ਸਾਕਾਂ ਦਾ ਜ਼ੁਲਮ ਬਾਬਲ ਉੱਤੇ ਹੋਵੇ। ਯਰੂਸ਼ਲਮ ਆਖੇਗੀ, ਮੇਰਾ ਲਹੂ ਕਸਦੀਆਂ ਵਾਲਿਆਂ ਵਾਸੀਆਂ ਉੱਤੇ ਹੋਵੇ। ਛੱਤੀਵੀਂ ਆਇਤ। ਇਸ ਲਈ ਯਹੋਵਾ ਇਉਂ ਫ਼ਰਮਾਉਂਦਾ ਹੈ, ਵੇਖ, ਮੈਂ ਤੇਰਾ ਮੁਕੱਦਮਾ ਆਪ ਲੜਾਂਗਾ, ਤੇਰਾ ਬਦਲਾ ਮੈਂ ਲਵਾਂਗਾ। ਮੈਂ ਉਸ ਦੇ ਸਮੁੰਦਰ ਨੂੰ ਮੁਕਾ ਦਿਆਂਗਾ, ਉਹਦੇ ਸੋਤੇ ਨੂੰ ਮੈਂ ਸੁਕਾ ਦਿਆਂਗਾ। ਸੈਂਤੀਵੀਂ ਆਇਤ। ਬਾਬਲ ਥੇਹ ਹੋ ਜਾਵੇਗਾ, ਉਹ ਗਿੱਦੜਾਂ ਦੀ ਖੋਹ ਹੋਵੇਗਾ, ਉਹ ਹੈਰਾਨੀ ਅਤੇ ਸੂੰ-ਸੂੰ ਦਾ ਕਾਰਨ ਹੋਵੇਗਾ, ਉੱਥੇ ਕੋਈ ਨਾ ਵਸੇਗਾ। ਅਠੱਤੀਵੀਂ ਆਇਤ। ਉਹ ਇਕੱਠੇ ਜਵਾਨ ਬੱਬਰ ਸ਼ੇਰ ਵਾਂਝ ਬੱਕਣਗੇ ਬੁੱਕਣਗੇ, ਉਹ ਸ਼ਹਿਣੀ ਦੇ ਬੱਚਿਆਂ ਵਾਂਝ ਗੁਰ-ਗੁਰ ਕਰਨਗੇ। ਉਨਤਾਲੀਵੀਂ ਆਇਤ। ਉਹਨਾਂ ਦੀ ਮਸਤੀ ਵਿੱਚ ਮੈਂ ਉਹਨਾਂ ਦੀ ਦਾਉਤ ਕਰਾਂਗਾ, ਭਈ ਉਹ ਖੀਵੇ ਹੋ ਜਾਣ ਅਤੇ ਖੁਸ਼ ਹੋਣ, ਸਦਾ ਦੀ ਨੀਂਦ ਸੌਂ ਜਾਣ ਅਤੇ ਨਾ ਜਾਗਣ, ਯਹੋਵਾ ਦਾ ਵਾਕ ਹੈ। ਚਾਲੀਵੀਂ ਆਇਤ। ਮੈਂ ਉਹਨਾਂ ਨੂੰ ਲੇਲਿਆਂ ਵਾਂਝ, ਮੀਢਿਆਂ ਅਰ ਬੱਕਰਿਆਂ ਵਾਂਝ ਘਾਤ ਹੋਣ ਲਈ ਹੇਠਾਂ ਲਾ ਦਿਆਂਗਾ। ਇਕਤਾਲੀਵੀਂ ਆਇਤ। ਸ਼ੇਸ਼ਕ ਕਿਵੇਂ ਲੈ ਲਿਆ ਗਿਆ, ਸਾਰੀ ਧਰਤੀ ਦੀ ਵਡਿਆਈ ਫੜੀ ਗਈ, ਬਾਬਲ ਕਿਵੇਂ ਕੌਮਾਂ ਵਿੱਚ ਵੀਰਾਨ ਹੋ ਗਿਆ। ਬਤਾਲੀਵੀਂ ਆਇਤ। ਬਾਬਲ ਵਿੱਚ ਉੱਤੇ ਸਮੁੰਦਰ ਚੜ੍ਹ ਗਿਆ, ਉਹ ਉਸ ਦੀਆਂ ਠਾਠਾਂ ਦੀ ਵਾਫਰੀ ਨਾਲ ਕੱਜਿਆ ਗਿਆ। ਤਰਤਾਲੀਵੀਂ ਆਇਤ। ਉਹਦੇ ਸ਼ਹਿਰ ਵੀਰਾਨ ਹੋ ਗਏ, ਉਹ ਧਰਤੀ ਸੁੱਕੀ ਅਤੇ ਥਲ ਹੋ ਗਈ, ਉਹ ਧਰਤੀ ਜਿਸ ਵਿੱਚ ਕੋਈ ਨਹੀਂ ਵਸਦਾ, ਜਿਹਦੇ ਵਿੱਚੋਂ ਦੀ ਆਦਮੀ ਆਦਮ ਵੰਸ਼ ਨਹੀਂ ਲੰਘਦਾ। ਚੁਤਾਲੀਵੀਂ ਆਇਤ। ਮੈਂ ਬਾਬਲ ਵਿੱਚ ਬੇਲ ਉੱਤੇ ਸਜ਼ਾ ਲਿਆਵਾਂਗਾ ਲਾਵਾਂਗਾ, ਮੈਂ ਉਸ ਦੇ ਨਿਗਲੇ ਹੋਏ ਨੂੰ ਉਸ ਦੇ ਮੂੰਹੋਂ ਕੱਢਾਂਗਾ। ਕੌਮਾਂ ਫੇਰ ਉਹਦੀ ਵੱਲ ਨਾ ਵਗਣਗੀਆਂ, ਹਾਂ, ਬਾਬਲ ਦੀ ਕੰਧ ਢਾਹੀ ਜਾਵੇਗੀ।
ਪੰਤਾਲੀਵੀਂ ਆਇਤ। ਹੇ ਮੇਰੀ ਪਰਜਾ, ਉਹਦੇ ਵਿਚਕਾਰੋਂ ਨਿਕਲ ਜਾ, ਹੇ ਹਰ ਮਨੁੱਖ ਯਹੂਦਾ ਦੇ ਤੇਜ਼ ਕ੍ਰੋਧ ਤੋਂ ਆਪਣੀ ਜਾਨ ਬਚਾਵੇ। ਛਿਆਲੀਵੀਂ ਆਇਤ। ਨਾ ਤਾਂ ਤੁਹਾਡਾ ਦਿਲ ਘਾਬਰੇ, ਨਾ ਤੁਸੀਂ ਡਰੋ, ਦੇਸ਼ ਦੀ ਅਵਾਈਆਂ ਨੂੰ ਸੁਣ ਸੁਣਨ ਕਰਕੇ। ਇੱਕ ਸਾਲ ਇੱਕ ਅਵਾਈ ਆਉਂਦੀ ਹੈ, ਇਹਦੇ ਪਿੱਛੋਂ ਦੂਜਾ ਸਾਲ ਹੋਰ ਅਵਾਈ। ਦੇਸ਼ ਵਿੱਚ ਧੱਕਾ ਧੋੜਾ ਅਤੇ ਹਾਕਮ ਹਾਕਮ ਦੇ ਵਿਰੁੱਧ ਹੋਵੇਗਾ। ਸੰਤਾਲੀਵੀਂ ਆਇਤ। ਇਸ ਲਈ ਵੇਖੋ, ਉਹ ਦਿਨ ਆਉਂਦੇ ਹਨ, ਜਦ ਮੈਂ ਬਾਬਲ ਦੀਆਂ ਘੜੀਆਂ ਹੋਈਆਂ ਮੂਰਤਾਂ ਉੱਤੇ ਸਜ਼ਾ ਲਿਆਵਾਂਗਾ। ਉਸ ਦਾ ਸਾਰਾ ਦੇਸ਼ ਸ਼ਰਮਿੰਦਾ ਹੋ ਜਾਵੇਗਾ, ਉਹਦੇ ਸਾਰੇ ਵੱਢੇ ਹੋਏ ਉਸ ਦੇ ਵਿਚਕਾਰ ਡਿੱਗ ਪੈਣਗੇ। ਅਠਤਾਲੀਵੀਂ ਆਇਤ। ਮੈਂ ਤਦ ਆਕਾਸ਼ ਅਤੇ ਧਰਤੀ ਅਤੇ ਸਭ ਉਹਦੇ ਵਿੱਚ ਹੈ, ਬਾਬਲ ਉੱਤੇ ਜੈਕਾਰਾ ਗਜਾਉਣਗੇ, ਕਿਉਂ ਜੋ ਲੁੱਟਣ ਵਾਲਾ ਉੱਤਰ ਵੱਲੋਂ ਉਸ ਦੇ ਵਿਰੁੱਧ ਆਵੇਗਾ, ਯਹੋਵਾ ਦਾ ਵਾਕ ਹੈ। ਉਣੰਜਾ ਆਇਤ। ਜਿਵੇਂ ਬਾਬਲ ਨੇ ਇਸਰਾਏਲ ਦੇ ਵੱਢੇ ਹੋਏ ਡੇਗੇ, ਤਿਵੇਂ ਸਾਰੇ ਦੇਸ਼ ਦੇ ਵੱਢੇ ਹੋਏ ਬਾਬਲ ਲਈ ਡਿੱਗਣਗੇ। ਪੰਜਾਹ ਆਇਤ। ਤੁਸੀਂ ਜਿਹੜੇ ਤਲਵਾਰ ਤੋਂ ਬਚ ਗਏ ਹੋ, ਤੁਸੀਂ ਜਾਓ ਅਤੇ ਨਾ ਖਲੋਵੋ। ਯਹੂਦਾ ਦੇ ਦੂਰੋਂ ਯਹੋਵਾ ਨੂੰ ਦੂਰੋਂ ਯਾਦ ਕਰੋ, ਯਰੂਸ਼ਲਮ ਤੁਹਾਡੇ ਦਿਲਾਂ ਉੱਤੇ ਆਵੇ। ਇਕਵੰਜਾ ਆਇਤ। ਅਸੀਂ ਸ਼ਰਮਿੰਦੇ ਹਾਂ, ਕਿਉਂ ਜੋ ਅਸਾਂ ਤਾਅਨੇ ਸੁਣੇ ਹਨ, ਨਮੋਸ਼ੀ ਸਾਡੇ ਮੂੰਹਾਂ ਨੂੰ ਕੱਜ ਦਿੱਤਾ ਹੈ, ਕਿਉਂ ਜੋ ਯਹੋਵਾ ਦੇ ਭਵਨ ਦੇ ਪਵਿੱਤਰ ਸਥਾਨਾਂ ਉੱਤੇ ਪਰਾਏ ਆ ਗਏ ਹਨ। ਬਵੰਜਾ ਆਇਤ। ਇਸ ਲਈ ਵੇਖੋ, ਉਹ ਦਿਨ ਆਉਂਦੇ ਹਨ, ਯਹੋਵਾ ਦਾ ਵਾਕ ਹੈ, ਜਦ ਮੈਂ ਉਸ ਦੀਆਂ ਘੜੀਆਂ ਹੋਈਆਂ ਮੂਰਤਾਂ ਦੀ ਖ਼ਬਰ ਲਵਾਂਗਾ, ਉਹਦੇ ਸਾਰੇ ਦੇਸ਼ ਵਿੱਚ ਵੱਢੇ ਹੋਏ ਹੁੰਗਣਗੇ। ਤਰਵੰਜਾ ਆਇਤ। ਭਾਵੇਂ ਬਾਬਲ ਆਕਾਸ਼ ਉੱਤੇ ਚੜ੍ਹ ਜਾਵੇ, ਭਾਵੇਂ ਉਹ ਆਪਣੀ ਬਲਵੰਤ ਉਚਾਈ ਨੂੰ ਪੱਕਾ ਕਰੇ, ਤਦ ਵੀ ਮੇਰੀ ਵੱਲੋਂ ਬਰਬਾਦ ਕਰਨ ਵਾਲੇ ਉਸ ਦੇ ਉੱਤੇ ਆਉਣਗੇ, ਯਹੋਵਾ ਦਾ ਵਾਕ ਹੈ। ਚੁਰੰਜਾ ਆਇਤ। ਬਾਬਲ ਵਿੱਚ ਚਿੱਲਾਉਣ ਦੀ, ਕਸਦੀਆਂ ਦੇ ਦੇਸ਼ ਵਿੱਚ ਭੰਨ-ਤੋੜ ਦੀ ਆਵਾਜ਼ ਆਉਂਦੀ ਹੈ। ਪਚਵੰਜਾ ਆਇਤ। ਯਹੋਵਾ ਤਾਂ ਬਾਬਲ ਦੇ ਨੂੰ ਵੀਰਾਨ ਕਰ ਰਿਹਾ ਹੈ, ਉਹਦੇ ਵਿੱਚੋਂ ਇੱਕ ਵੱਡੀ ਆਵਾਜ਼ ਨੂੰ ਮਿਟਾਉਂਦਾ ਹੈ। ਉਹਦੀਆਂ ਟਿੱਲਾਂ ਬਹੁਤੇ ਪਾਣੀਆਂ ਵਾਂਗ ਗੱਜਦੀਆਂ ਹਨ, ਉਹਦੀ ਆਵਾਜ਼ ਦਾ ਸ਼ੋਰ ਉਠਾਇਆ ਗਿਆ ਹੈ। ਛਪੰਜਾ ਆਇਤ। ਬਰਬਾਦ ਕਰਨ ਵਾਲਾ ਉਹਦੇ ਉੱਤੇ, ਬਾਬਲ ਦੇ ਉੱਤੇ ਆ ਗਿਆ ਹੈ, ਉਹਦੇ ਸੂਰਮੇ ਫੜੇ ਗਏ, ਉਹਦੇ ਧਨੁੱਖ ਤੋੜੇ ਜਾਂਦੇ ਹਨ। ਯਹੋਵਾ ਤਾਂ ਬਦਲਾ ਲੈਣ ਵਾਲਾ ਪਰਮੇਸ਼ੁਰ ਹੈ, ਉਹ ਜ਼ਰੂਰ ਬਦਲਾ ਲਵੇਗਾ। ਸਤਵੰਜਾ ਆਇਤ। ਮੈਂ ਉਹਦੇ ਸਰਦਾਰਾਂ ਅਰ ਬੁੱਧਵਾਨਾਂ ਨੂੰ, ਉਹਦੇ ਸੂਬੇਦਾਰਾਂ ਅਤੇ ਉਸ ਦੇ ਰਈਸਾਂ, ਉਹਦੇ ਸੂਰਮਿਆਂ ਨੂੰ ਖੀਵੇ ਕਰਾਂਗਾ। ਉਹ ਸਦਾ ਦੀ ਨੀਂਦ ਸੌਂ ਜਾਣਗੇ ਅਤੇ ਨਾ ਜਾਗਣਗੇ, ਪਾਤਸ਼ਾਹ ਦਾ ਵਾਕ ਹੈ, ਜਿਹਦਾ ਨਾਮ ਸੈਨਾ ਦਾ ਯਹੋਵਾ ਹੈ। ਅਠਵੰਜਾ ਆਇਤ। ਸੈਨਾ ਦੇ ਯਹੋਵਾ ਇਉਂ ਫ਼ਰਮਾਉਂਦਾ ਹੈ, ਬਾਬਲ ਦੀ ਚੌੜੀ ਫ਼ਸੀਲ ਮੁੱਢੋਂ ਢਾਹੀ ਜਾਵੇਗੀ, ਉਹਦੇ ਉੱਚੇ ਫਾਟਕ ਅੱਗ ਨਾਲ ਸਾੜੇ ਜਾਣਗੇ। ਲੋਕ ਫੋਕੀਆਂ ਗੱਲਾਂ ਲਈ ਮਿਹਨਤ ਕਰਨਗੇ, ਉੱਮਤਾਂ ਕੇਵਲ ਅੱਗ ਲਈ ਥੱਕ ਜਾਣਗੀਆਂ।
ਉਨਾਹਠ ਆਇਤ। ਇਹ ਉਹ ਵਚਨ ਹੈ ਜਿਹੜਾ ਯਿਰਮੀਯਾਹ ਨਬੀ ਨੇ ਅਮਸਿਯਾਹ ਦੇ ਪੋਤੇ ਨੇਰੀਯਾਹ ਦੇ ਪੁੱਤਰ ਸਰਾਯਾਹ ਦੇ ਹੁਕਮ ਨੂੰ ਹੁਕਮ ਦਿੱਤਾ, ਜਦ ਉਹ ਯਹੂਦਾਹ ਦੇ ਪਾਤਸ਼ਾਹ ਸਿਦਕਿਯਾਹ ਨਾਲ ਉਹਦੀ ਪਾਤਸ਼ਾਹੀ ਦੇ ਚੌਥੇ ਵਰ੍ਹੇ ਬਾਬਲ ਨੂੰ ਗਿਆ। ਸਰਾਯਾਹ ਵੱਡਾ ਮੋਦੀ ਸੀ। ਸੱਠ ਆਇਤ। ਯਿਰਮੀਯਾਹ ਨੇ ਉਹ ਸਾਰੀ ਬੁਰਿਆਈ ਜਿਹੜੀ ਬਾਬਲ ਉੱਤੇ ਆਉਣ ਵਾਲੀ ਸੀ ਲਿਖੀ, ਅਰਥਾਤ ਇਹ ਸਾਰੀਆਂ ਗੱਲਾਂ ਜਿਹੜੀਆਂ ਬਾਬਲ ਦੇ ਵਿਖੇ ਲਿਖੀਆਂ ਗਈਆਂ ਸਨ। ਇਕਾਹਠ ਆਇਤ। ਯਿਰਮੀਯਾਹ ਨੇ ਸਰਾਯਾਹ ਨੂੰ ਆਖਿਆ, ਜਦ ਤੂੰ ਬਾਬਲ ਵਿੱਚ ਆਵੇਂਗਾ ਤਾਂ ਵੇਖੀਂ ਕਿ ਤੂੰ ਇਹਨਾਂ ਸਾਰੀਆਂ ਗੱਲਾਂ ਨੂੰ ਪੜ੍ਹੇਂ। ਬਾਹਠ ਆਇਤ। ਤਾਂ ਤੂੰ ਆਖੀਂ, ਹੇ ਯਹੋਵਾਹ, ਤੂੰ ਇਸ ਸਥਾਨ ਦੀ ਬੁਰਿਆਈ ਲਈ ਗੱਲ ਕੀਤੀ ਸੀ ਪਈ ਇਹਦੇ ਵਿੱਚ ਕੋਈ ਨਾ ਵਸੇਗਾ, ਆਦਮੀ ਤੋਂ ਡੰਗਰ ਤੀਕ, ਕਿਉਂ ਜੋ ਇਹ ਸਦਾ ਲਈ ਵੀਰਾਨ ਹੋਵੇਗਾ। ਤਰੇਹਠ ਆਇਤ। ਜਦ ਤੂੰ ਇਸ ਪੋਥੀ ਨੂੰ ਪੜ੍ਹ ਲਵੇਂ ਤਾਂ ਤੂੰ ਇਹਦੇ ਨਾਲ ਇੱਕ ਪੱਥਰ ਬੰਨ੍ਹੀਂ ਅਤੇ ਫਰਾਤ ਵਿੱਚ ਸੁੱਟ ਦੇਵੀਂ। ਚੌਂਹਠ ਆਇਤ। ਤਾਂ ਤੂੰ ਆਖੀਂ, ਬਾਬਲ ਉਸ ਬੁਰਿਆਈ ਦੇ ਕਾਰਨ ਜਿਹੜੀ ਮੈਂ ਉਸ ਉੱਤੇ ਲਿਆਵਾਂਗਾ, ਇਸੇ ਤਰ੍ਹਾਂ ਡੁੱਬ ਜਾਵੇਗਾ ਤੇ ਫੇਰ ਨਾ ਉੱਠੇਗਾ, ਤੇ ਉਹ ਥੱਕ ਜਾਣਗੇ। ਯਿਰਮੀਯਾਹ ਦੀਆਂ ਗੱਲਾਂ ਇੱਥੋਂ ਤੀਕ ਸਨ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਵਸਦੇ ਰਹਿਣ। ਆਮੀਨ। ਸਾਈਂ ਜੈ ਮਸੀਹ ਕੀ।